ਨਮਸਕਾਰ, ਸਤਿ ਸ਼੍ਰੀ ਅਕਾਲ, ਆਦਾਬ, ਸਵਾਗਤ ਹੈ ਤੁਹਾਡਾ Punjabi Jagran ਦੇ YouTube channel ਤੇ। ਮੈਂ ਅਨੁਰਾਧਾ। ਜਗਰਾਉਂ ਵਿੱਚ ਚਿੱਟੇ ਦਿਨ ਐਸਐਸਪੀ ਦਫ਼ਤਰ ਤੋਂ ਸਿਰਫ 200 ਮੀਟਰ ਦੀ ਦੂਰੀ ਤੇ ਹਮਲਾਵਰਾਂ ਨੇ ਕਤਲ ਦੀ ਵਾਰਦਾਤ ਨੂੰ ਅੰਜਾਮ ਦਿੱਤਾ। ਹਮਲਾਵਰਾਂ ਨੇ ਕਬੱਡੀ ਖਿਡਾਰੀ ਤੇਜਪਾਲ ਸਿੰਘ ਦੇ ਸੀਨੇ ਵਿੱਚ ਗੋਲੀਆਂ ਮਾਰ ਕੇ ਹੱਤਿਆ ਕਰ ਦਿੱਤੀ ਤੇ ਭੀੜ ਭਰੇ ਇਲਾਕੇ 'ਚੋਂ ਫਰਾਰ ਹੋ ਗਏ। ਮ੍ਰਿਤਕ ਮਾਪਿਆਂ ਦਾ ਇਕਲੌਤਾ ਪੁੱਤਰ ਸੀ। ਪੁਲਿਸ ਨੇ ਇਸ ਮਾਮਲੇ ਵਿੱਚ 6 ਲੋਕਾਂ ਖਿਲਾਫ ਕੇਸ ਦਰਜ ਕੀਤਾ ਹੈ। ਤੁਹਾਨੂੰ ਦੱਸ ਦਈਏ ਕਿ ਕਬੱਡੀ ਖਿਡਾਰੀ ਤੇਜਪਾਲ ਸਿੰਘ ਗਿੱਦੜਵਿੰਡੀ ਪਸ਼ੂਆਂ ਲਈ ਖੱਲ ਲੈਣ ਵਾਸਤੇ ਜਗਰਾਉਂ ਆਇਆ ਸੀ। ਦੁਪਹਿਰ ਵੇਲੇ ਸਥਾਨਕ ਡਾਕਟਰ ਹਰੀ ਸਿੰਘ ਹਸਪਤਾਲ ਰੋਡ ਤੇ ਜਦੋਂ ਉਹ ਖੱਲ ਦੀ ਬੋਰੀ ਆਪਣੀ ਕਾਰ ਵਿੱਚ ਰੱਖ ਕੇ ਜਾਣ ਲੱਗਿਆ ਤਾਂ ਰੂਮੀ ਵਾਸੀ ਹਨੀ ਤੇ ਕਾਲਾ ਤੇ ਮੋਗੇ ਦੇ ਪਿੰਡ ਕਿੱਲੀ ਚਾਹਲਾਂ ਦਾ ਰਹਿਣ ਵਾਲਾ ਗਗਨ ਕਾਰ ਵਿੱਚ ਉੱਥੇ ਪੁੱਜੇ। ਤਿੰਨਾਂ ਨੇ ਤੇਜਪਾਲ ਤੇ ਪ੍ਰਹਲਾਦ ਨੂੰ ਘੇਰ ਲਿਆ। ਉਹਨਾਂ ਪਿਸਤੌਲ ਦਿਖਾ ਕੇ ਤੇਜਪਾਲ ਤੇ ਉਸਦੇ ਸਾਥੀਆਂ ਦੀ ਕੁੱਟਮਾਰ ਕੀਤੀ। ਇਸੇ ਦੌਰਾਨ ਇੱਕ ਨੇ ਤੇਜਪਾਲ ਦੀ ਛਾਤੀ ਤੇ ਪਿਸਤੌਲ ਤਾਣਦਿਆਂ ਫਾਇਰ ਕਰ ਦਿੱਤਾ। ਖੂਨ ਨਾਲ ਲਥਪਥ ਤੇਜਪਾਲ ਦੇ ਡਿੱਗਦੇ ਹੀ ਹਮਲਾਵਰ ਫਰਾਰ ਹੋ ਗਏ। ਤੇਜਪਾਲ ਨੂੰ ਗੰਭੀਰ ਹਾਲਤ ਵਿੱਚ ਉਸਦੇ ਸਾਥੀ ਕਾਰ ਵਿੱਚ ਪਾ ਕੇ ਜਗਰਾਉਂ ਸਿਵਲ ਹਸਪਤਾਲ ਪੁੱਜੇ। ਇੱਥੇ ਡਾਕਟਰਾਂ ਨੇ ਉਸ ਨੂੰ ਮ੍ਰਿਤਕ ਐਲਾਨ ਦਿੱਤਾ। ਇਸੇ ਅਧੀਨ ਕਬੱਡੀ ਖਿਡਾਰੀ ਦਾ ਬੇਰਹਿਮੀ ਨਾਲ ਕਤਲ ਕਰਨ ਦੀ ਘਟਨਾ ਦੀ ਨਿੰਦਾ ਕਰਦੇ ਹੋਏ ਪੰਜਾਬ ਕਾਂਗਰਸ ਪ੍ਰਧਾਨ ਅਮਰਿੰਦਰ ਸਿੰਘ ਰਾਜਾ ਵੜਿੰਗ ਨੇ ਕਿਹਾ ਕਿ ਆਮ ਆਦਮੀ ਪਾਰਟੀ ਦੀ ਸਰਕਾਰ ਅਧੀਨ ਪੰਜਾਬ ਪਹਿਲਾਂ ਹੀ ਜੰਗਲ ਰਾਜ ਵਿੱਚ ਦਾਖਲ ਹੋ ਚੁੱਕਾ ਹੈ, ਜਿੱਥੇ ਅਪਰਾਧੀਆਂ ਨੂੰ ਕਾਨੂੰਨ ਦਾ ਕੋਈ ਡਰ ਹੀ ਨਹੀਂ ਹੈ। ਉਹ ਜਿੱਥੇ ਵੀ ਅਤੇ ਜਦੋਂ ਵੀ ਚਾਹੁੰਦੇ ਹਨ, ਲੋਕਾਂ ਨੂੰ ਮਾਰ ਦਿੰਦੇ ਹਨ।
ਇਹ ਦਿਨ ਦਿਹਾੜੇ ਜਿਹੜੇ ਮਰਡਰ ਹੈ ਨਾ ਜੀ, ਇਹ ਤਾਂ ਐਵਰੀ ਡੇ ਸਟੋਰੀ ਹੈ। ਤੁਸੀਂ ਕੱਲ ਮੈਂ ਜਲੰਧਰ ਗਿਆ ਸੀਗਾ ਜੀ, ਉੱਥੇ 10:30 ਵਜੇ ਦੁਕਾਨ ਲੁੱਟ ਲਈ ਜੀ ਪਿਸਤੌਲ ਦੇ ਗੋਲੀਆਂ ਦੇ ਨਾਲ। ਪਰਸੋਂ ਚੌਥੇ ਮਾਨਸਾ ਗਿਆ ਸੀ, ਉੱਥੇ ਬੈਠੇ ਦੇ ਲਾਲੇ ਦੇ ਕੋਈ ਦੁਕਾਨਦਾਰ ਦੇ ਗੋਲੀਆਂ ਚਲਾ ਗਿਆ ਜੀ। ਹੁਣੇ ਹੁਣੇ ਖਬਰ ਆਈ ਹੈ, ਕਹਿੰਦੇ ਮੋਹਾਲੀ ਮਾਰਤਾ ਜੀ, ਕਿ ਉੱਥੇ ਚਲਾ ਗਿਆ ਜੀ। ਹਾਲਾਤ ਇੰਨੇ ਮਾੜੇ ਹੈ, ਪੁਲਿਸ ਦਾ ਜਾਂ ਸਰਕਾਰ ਦਾ ਕੋਈ ਡਰ ਨਹੀਂ।
ਨਹੀਂ ਹੈ ਨਹੀਂ ਗਾ।
ਨਹੀਂ ਤਾਂ ਪਿਸਤੌਲ ਬੰਦਾ ਕੁੱਤਾ ਮਾਰਨ ਲੱਗਿਆ ਬੜਾ ਪਰਹੇਜ਼ ਕਰਦਾ ਜੀ। ਹਰ ਰੋਜ਼ ਦੀ ਨਵੀਂ ਸਟੋਰੀ ਹੈ ਜੀ। ਅੱਜ ਮੈਨੂੰ ਤੀਜਾ ਦਿਨ ਲਗਾਤਾਰ ਹੋ ਗਿਆ ਇਸੇ ਕੰਮ ਤੋਂ। ਅੱਜ ਮੈਂ ਇੱਥੇ ਆਇਆ, ਹੁਣੇ ਸੁਨੇਹਾ ਲੱਗ ਗਿਆ ਕਿ ਮੁਹਾਲੀ ਹੋ ਗਿਆ ਕੰਮ। ਇੰਨੇ ਮਾੜੇ ਹਾਲਾਤ।
ਕਰਦੇ ਇਹਨਾਂ ਦੇ ਤੁਸੀਂ ਲਾਇਸੈਂਸਸ ਦਿੰਦੇ ਹੋ?
ਤੁਸੀਂ ਲਾਇਸੈਂਸ ਕੀ, ਉਹ ਤਾਂ ਸਾਡੇ ਵਰਗਿਆਂ ਨੂੰ ਨਹੀਂ ਛੱਡਣ ਨੂੰ ਤਿਆਰ ਉਹ, ਇੰਨਾ ਟੈਰਰ।
ਮਤਲਬ ਐਸਐਸਪੀ ਰੋਡ ਤੋਂ ਲੰਘ ਰਿਹਾ ਕੋਈ, ਉਹਦੇ ਤਾਂ ਤੁਸੀਂ ਲਾਇਸੈਂਸ ਜਾਂ ਵੈਪਨਸ ਤੋਂ ਕੁਛ ਤਾਂ ਹੋਣੀ ਚਾਹੀਦੀ ਚੈਕਿੰਗ ਕਿ ਕੋਈ ਜਾ ਰਿਹਾ। ਇਦਾਂ ਥੋੜੀ ਹੈ ਕਿ ਕੋਈ ਲਾਅ ਆਰਡਰ ਤਾਂ ਹੈ ਹੀ ਨਹੀਂ ਇੱਥੇ।
ਮੈਡਮ ਪ੍ਰੋਪਰ ਮੈਂ ਇੱਥੇ ਐਸਐਚਓ ਸਿੱਧਵਾਂ ਬੇਟਾ ਹੂੰ, ਸਿਟੀ ਜਗਰਾਉਂ ਦਾ ਏਰੀਆ ਹੈ, ਪਰ ਅਸੀਂ ਟਾਈਮ ਟਾਈਮ ਤੇ ਵਰਕ ਕਰਦੇ ਰਹਿੰਦੇ। ਪਿਛਲੇ ਮਹੀਨੇ ਹੀ ਅਸੀਂ ਮੈਂ ਆਪ ਦੋ ਬੰਦੇ ਫੜੇ ਨੇ ਵਿਦ ਵੈਪਨ। ਤੇ ਆਹ ਕੀ ਸੀਗਾ ਜਿਹੜਾ ਕਤਲ ਸਰ ਉੱਥੇ ਹੋਇਆ ਸੀ, ਲੁਧਿਆਣੇ ਹੋਇਆ ਸੀ, ਉਹਦਾ ਇਹ ਆਪਣੇ ਏਜੀਟੀਐਫ ਦੀ ਟੀਮ ਸੀਗੀ, ਉਹਨਾਂ ਦੇ ਨਾਲ ਇੱਥੇ ਬੰਦਾ ਰਾਉਂਡ ਅਪ ਕੀਤਾ ਸਰ।
ਜੀਰਾ ਜੀ, ਕਰ ਰਹੇ ਹੋਵੋਗੇ ਤੁਸੀਂ, ਪਰ ਤੁਸੀਂ ਇਹ ਮੰਨਣਾ ਪਊਗਾ ਕਿ ਪੁਲਿਸ ਦਾ ਹੁਣ ਟੈਰਰ ਖਤਮ ਹੋ ਗਿਆ। ਪੁਲਿਸ ਤੋਂ ਡਰਦੇ ਹੁੰਦੇ ਸੀ ਲੋਕ, ਹੁਣ ਪੁਲਿਸ ਦਾ ਚਵੰਨੀ ਟੈਰਰ। ਐ ਥੋੜੀ ਹੁੰਦਾ
ਹੈ। ਕੁਝ ਥੋੜੀ ਬਹੁਤੀ ਇੰਟੈਲੀਜੈਂਸ ਤੁਹਾਡੇ ਕੋਲ ਵੀ ਪਿੱਛੋਂ ਕੁਝ ਹੋ ਰਿਹਾ,
It's not about intelligence. Police ਦਾ ਬਹੁਤ ਡਰ ਦਬਾ ਦਬਦਬਾ ਹੁੰਦਾ ਹੈ ਵੀ ਬੰਦਾ ਮਾਰਤਾ, ਮੇਰੇ ਨਾਲ ਬਣੂਗਾ ਕੀ?
ਹੁਣ ਦੇਖੋ, ਮਾਂ ਦਾ ਪੁੱਤ ਚਲੇ ਗਏ ਇਹਨਾਂ ਨੂੰ ਤਾਂ।
ਬਹੁਤ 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 ਮਾੜੀ ਗੱਲ ਹੈ ਜੀ, ਬਹੁਤ ਵੱਡੀ
ਅੱਛਾ, ਐਕਚੁਅਲੀ ਕੀ ਹੋ ਗਿਆ, ਰੇਸ ਲੱਗ ਗਈ। ਹੁਣ ਬੰਦਾ ਮਾਰ ਕੇ, ਜਿਹੜਾ ਬੰਦਾ ਹੁੰਦਾ ਉਹ ਮਾਰ ਕੇ ਗੈਂਗਸਟਰ ਬਣ ਜਾਂਦਾ ਹੈ। ਈਜ਼ੀ ਮਨੀ, ਉਹ ਕਹਿੰਦਾ ਮੈਂ ਫਲਾਨਾ ਮਾਰਿਆ ਸੀ, ਵੇਖੋ ਹੁਣ ਮੈਨੂੰ ਇਹ ਦੇ ਦਿਓ, ਫਿਰ ਮੈਂ ਦੂਜਾ ਮਾਰੂੰਗਾ।
ਜਿਹਨੇ ਮਰਵਾਇਆ।
ਹੁਣ this is a race, ਇਹ ਚੱਲ ਰਿਹਾ ਕੰਮ।
ਪਿੱਛੇ ਜਿਹਨੇ ਮਰਵਾਇਆ ਉਹ ਤਾਂ ਅੱਗੇ ਆਉਂਦਾ ਹੀ
ਇੱਕ ਵੜਿੰਗ ਸਾਹਿਬ, ਇਲੀਗਲ ਵੈਪਨਸ ਵੀ ਬਹੁਤ ਵੱਧ ਗਏ ਆ।
ਹਾਂ, ਉਹ ਯਾਰ ਇਲੀਗਲ, ਲੀਗਲ, ਸਾਰੀਆਂ ਸਟੇਟਾਂ ਹੋਰ ਵੀ ਚੱਲ ਰਹੀਆਂ ਨਾ।
ਜ਼ਿੰਮੇਵਾਰੀ ਹੋਰ ਚੱਕਦਾ।
ਤੁਹਾਡੇ ਨਾਲ ਹਿਮਾਚਲ ਹੈ, ਤੁਹਾਡੇ ਨਾਲ ਰਾਜਸਥਾਨ ਹੈ, ਰਾਜਸਥਾਨ ਤੁਹਾਡੇ ਨਾਲ ਵੱਡੀ ਸਟੇਟ ਹੈ।
ਬਿਲਕੁਲ।
ਤੁਹਾਡੇ ਨਾਲ ਹਰਿਆਣਾ ਹੈ।
ਹਰਿਆਣਾ।
ਸਾਡੇ ਪੰਜਾਬ 'ਚ ਹੀ ਇਹ ਕੰਮ ਹੋ ਰਿਹਾ ਹੈ।
ਲਾਅ ਐਂਡ ਆਰਡਰ
ਕਿਤੇ ਕੋਈ ਹੈਂਡ ਗ੍ਰਨੇਡ ਸਿੱਟ ਗਿਆ, ਕਿਤੇ ਕੋਈ ਮੁੰਡਾ ਮਾਰ ਗਿਆ।
ਲਾਅ ਐਂਡ ਆਰਡਰ ਬਿਲਕੁਲ ਨਹੀਂ ਹੈ।
ਗੱਲ ਇਹ ਹੈ ਜੀ, ਕੋਈ ਗੱਲ ਨਹੀਂ, ਮੈਂ ਹੁਣੇ ਤਰਨ ਤਾਰਨ ਇਲੈਕਸ਼ਨ ਸੀਗਾ ਭੈਣ ਜੀ, ਅਸੀਂ ਉੱਥੋਂ ਆਏ ਹਾਂ, ਤੁਹਾਡੇ ਨਾਲ ਹੈ। ਔਰ ਜੇ ਨਹੀਂ ਇਨਸਾਫ ਮਿਲਦਾ ਤੇ ਫਿਰ ਅਸੀਂ ਆਪਦੇ ਵੱਲੋਂ, ਤੁਸੀਂ ਕੀ ਕਰਨਾ, ਅਸੀਂ ਆਪਦੇ ਵੱਲੋਂ ਐਸਐਸਪੀ ਦਾ ਘਿਰਾਓ ਕਰਾਂਗੇ ਜਾਂ ਉੱਥੇ ਬੈਠਾਂਗੇ। ਤੁਹਾਨੂੰ ਜਿੰਨਾ ਚਿਰ ਪਹਿਲਾਂ ਤੁਸੀਂ ਪਰਿਵਾਰ, ਕਿਉਂਕਿ ਮੈਂ ਇਹੋ ਜਿਹੇ ਮੌਕੇ ਤੇ ਕਿਸੇ ਪ੍ਰਕਾਰ ਦੀ ਕੋਈ ਰਾਜਨੀਤੀ ਨਹੀਂ ਕਰਨਾ ਚਾਹੁੰਦਾ।
ਠੀਕ ਹੈ।
ਜੱਗਾ ਜੀ ਆ ਜਾਣਗੇ ਆ, ਮਣੀ ਹੈ ਇੱਥੇ ਤੁਹਾਡੇ ਕੋਲੇ, ਪਰ ਤੁਸੀਂ ਫੈਸਲਾ ਪਹਿਲਾਂ ਪਰਿਵਾਰ ਤੇ ਪਿੰਡ ਵਾਲਿਆਂ ਨੇ ਲੈਣਾ, ਕਿਉਂਕਿ ਐਵੇਂ ਕਈ ਵਾਰੀ ਬੰਦੇ ਨੂੰ ਲੱਗਦਾ ਹੁੰਦਾ ਵੀ ਸਾਡੇ ਬਲਦੀ 'ਚ ਤੇਲ ਪਾਉਣ ਵਾਲੀ ਗੱਲ ਹੋ ਜਾਂਦੀ ਹੈ। ਕਈ ਵਾਰੀ। ਤੁਹਾਡੇ ਨਾਲ ਹੈ, ਜਿੱਥੇ ਕੋਈ ਚਾਰ ਪੈਸੇ ਵੀ ਲੱਗੇ, ਵਕੀਲ ਵੀ ਕਰਨਾ ਪਿਆ, ਉਹ ਅਸੀਂ ਕਰਾਂਗੇ, ਤੁਹਾਡੀ ਲੜਾਈ ਲੜਾਂਗੇ। ਨਹੀਂ ਪੁਲਿਸ ਗ੍ਰਿਫਤਾਰ ਕਰਦੀ ਉਹਨਾਂ ਨੂੰ, ਉਹ ਵੀ ਅਸੀਂ ਲੜਾਈ ਲੜਾਂਗੇ। ਪਰ ਹੁਣ ਤੁਹਾਡਾ ਜਾਣ ਵਾਲਾ ਤਾਂ ਭਾਈ ਵਾਪਸ ਲਿਆ ਨਹੀਂ ਸਕਦਾ। ਜੇ ਉਹ ਆਉਂਦਾ ਹੋਵੇ ਤਾਂ ਅਸੀਂ ਸਾਰੇ ਜਾਣੇ ਸਾਰਾ ਪਿੰਡ ਵਗਾਰ ਲਈਏ, ਪਰ ਉਹ ਆਉਂਦਾ ਨਹੀਂ। ਇਹ ਫੈਸਲਾ ਪਰਿਵਾਰ ਵਾਲਿਆਂ ਨੇ ਤੇ ਪਿੰਡ ਵਾਲਿਆਂ ਨੇ ਲੈਣਾ, ਜੋ ਵੀ ਹੈਗੇ ਉਹ ਅਸੀਂ ਤੁਹਾਡੇ।
ਠੀਕ ਹੈ।
ਸਾਡੇ ਆਉਣ ਦਾ ਮਕਸਦ ਵੀ ਇਹ ਹੁੰਦਾ ਹੈ, ਤੁਸੀਂ ਲੋਕਾਂ ਨੇ ਆ ਤਾਂ ਸਾਡਾ ਇਲਾਕੇ ਨੇ, ਜਗਰਾਉਂ ਵਾਲਿਆਂ ਨੇ ਵੋਟਾਂ ਪਾਈਆਂ, ਵੈਸੇ ਵੀ ਸਾਡਾ ਫਰਜ਼ ਬਣਦਾ ਹਾਂ ਦਾ ਨਾਅਰਾ ਮਾਰਨ ਦਾ। ਫਿਰ ਪਾਰਟੀ ਹੈ, ਇੰਨੇ ਨਾਲ ਮਾੜਾ ਮੋਟਾ ਪੁਲਿਸ ਉੱਤਾ ਕਰ ਲੈਂਦੀ ਹੈ, ਮਾੜੀ ਮੋਟੀ ਸ਼ਰਮ ਆ ਜਾਂਦੀ ਹੈ। ਵੈਸੇ ਹਾਲਾਤ ਬਹੁਤ ਮਾੜੇ ਹੈ, ਮਤਲਬ ਕਿ ਜੋ ਕਹੀਏ ਓਨੇ ਹੀ ਮਾੜੇ ਹਾਲਾਤ ਹੈ। ਜੇ ਫੜ ਕੇ ਮਾਰੇ ਹੋਣ ਜਿਹੜੇ ਇਹੋ ਜਿਹੇ ਬੰਦੇ ਆ, ਪੁਲਿਸ ਮਾਰੇ, ਪੁਲਿਸ ਮਾਰੇ, ਤੇ ਫਿਰ ਇਹ ਜਿਹਾ ਕੰਮ ਹੀ ਨਾ ਚੱਲੇ, ਲੋਕਾਂ ਨੂੰ ਡਰ ਲੱਗੇ। ਆ ਦੁਬਈ ਜਾਂਦੇ ਰਹੋ, ਸਿਉਣਾ ਲਮਕੀ ਜਾਂਦਾ 25 25 ਕਿਲੋ, ਉਹਨਾਂ ਨੂੰ ਹੱਥ ਨਹੀਂ ਲਾਉਂਦਾ ਕਿਉਂਕਿ ਹੱਥ ਵੱਢਦੇ ਆ।
ਵੱਢਦੇ ਆ, ਹੱਥ ਵੱਢਦੇ ਆ।
ਇੱਥੇ ਜਿਹਦਾ ਜੀ ਕਰਦਾ ਮੁੰਡਾ ਮਾਰ ਦੇ, ਜਿਹਦਾ ਜੀ ਕਰਦਾ ਮੁੰਡਾ ਮਾਰ।
ਸਾਡੇ ਬੱਚੇ ਵੀ ਤਾਂ ਹੀ ਬਾਹਰ ਭੱਜਦੇ ਆ ਨਾ,
ਕੁੱਤੇ ਦਾ ਤਾਂ ਅਫਸੋਸ ਹੋ ਗਿਆ, ਕੁੱਤੇ ਨੂੰ ਤਾਂ ਰੋਟੀ ਪਾਣੀ ਲਾਗੇ ਪਾਉਣ ਲੱਗ ਬੰਦੇ ਤਾਂ ਹੀ ਨਹੀਂ ਹੁਣ ਆਪਣੇ।
ਇੱਕ ਮੇਰੀ ਬੇਨਤੀ ਹੈ ਸਾਹਿਬ। ਪਰਿਵਾਰ ਨੂੰ ਕਿਸੇ ਗੱਲ ਤੇ ਫੋਰਸ ਨਾ ਕਰੋ। ਅਸੀਂ ਨਹੀਂ ਇਹਨਾਂ ਨੂੰ ਕੁਝ ਕਹਿੰਦੇ ਵੀ ਇਹਨਾਂ ਨੇ ਪੋਸਟਮਾਰਟਮ ਕਰਾਉਣਾ ਹੈ, ਨਹੀਂ ਕਰਾਉਣਾ, ਅੰਤਿਮ ਸੰਸਕਾਰ ਕਦੋਂ ਕਰਨਾ ਹੈ, ਪਰ ਤੁਸੀਂ ਸੁਣੋ।
ਅਰੈਸਟ ਨਹੀਂ ਹੁੰਦੀ।
ਤੁਸੀਂ ਫੋਰਸ ਨਾ ਕਰੋ।
Right sir, right.
ਇਹਨਾਂ ਦਾ ਮਨ ਜਦੋਂ ਕਰਦਾ ਹੈ, ਉਹਨਾਂ ਦੇ ਮੁਤਾਬਕ ਚੱਲਿਓ, ਅਸੀਂ ਇਹਨਾਂ ਦੇ ਨਾਲ। ਜੇ ਤੁਸੀਂ ਫੋਰਸ ਕਰੋਗੇ ਤਾਂ ਫਿਰ ਅਸੀਂ ਤੁਹਾਡੇ 100% ਖਿਲਾਫ।
ਸਰ, ਸਾਨੂੰ ਵੀ ਪਰਿਵਾਰ ਨਾਲ ਬਹੁਤ ਹਮਦਰਦੀ ਹੈ, ਕਿਉਂਕਿ ਜੇ ਕਿਸੇ ਦਾ ਬੱਚਾ ਜਵਾਨ ਚਲਿਆ ਜਾਵੇ, ਕੱਲਾ ਕੱਲਾ ਬੇਟਾ ਸੀਗਾ ਸਰ, ਅਸੀਂ
ਨਹੀਂ, ਮੈਂ ਨਹੀਂ ਕਹਿੰਦਾ ਵੀ ਤੁਸੀਂ ਨਹੀਂ, I can understand, ਹੀਰਾ ਜੀ।
ਮੋੜਿਆ ਨਹੀਂ ਜਾ ਸਕਦਾ ਸਰ, ਪਰ ਫਿਰ ਵੀ ਅਸੀਂ ਪਰਿਵਾਰ ਦੇ ਨਾਲ ਆ, ਸਾਡੇ ਆਫੀਸਰ ਸਾਹਿਬਾਨ ਨਾਲ ਨੇ।
ਅਗਲਿਆਂ ਦੇ ਜਿਵੇਂ ਮਨ ਨੂੰ, ਕਿਉਂਕਿ ਹੁਣ ਇਸ ਸਥਿਤੀ ਦੇ ਵਿੱਚ ਉਹਨਾਂ ਦੇ ਕਲੇਜੇ 'ਚ ਜਿਵੇਂ ਮਾੜੀ ਮੋਟੀ ਸ਼ਾਂਤੀ ਮਿਲਦੀ ਹੈ, ਉਹਨਾਂ ਨੂੰ ਉਵੇਂ ਕਰ ਲੈਣ ਦਿਓ।
ਰਾਈਟ ਸਰ। Right sir.
ਬਿਲਕੁਲ ਅਸੀਂ ਵੀ ਨਹੀਂ ਇਸ ਗੱਲ 'ਚ ਇੰਟਰਫੇਰੈਂਸ ਕਰਦੇ ਅਸੀਂ, ਕਿਉਂਕਿ ਇੱਕ ਤਾਂ ਅਗਲੇ ਦੇ ਘਰੇ ਨੌਜਵਾਨ ਮੁੰਡੇ ਦੀ ਲਾਸ਼ ਪਈ ਹੈ, ਉੱਤੇ ਰਾਜਨੀਤੀ ਕਰੀਏ ਵੀ ਆਹ ਕਰੋ, ਬਿਲਕੁਲ ਨਹੀਂ ਬਾਈ ਜੀ, ਆਪਦੀ ਮਰਜ਼ੀ ਕਰਨੀ ਹੈ। ਸਾਡੀ ਬਿਲਕੁਲ ਨਹੀਂ ਇਸ ਗੱਲ 'ਚ ਤੁਹਾਨੂੰ ਰਾਏ ਕੋਈ, ਪਿੰਡ ਵਾਲੇ ਰਾਏ ਲਓ, ਆਪ ਲਓ। ਹਾਂ, ਅਸੀਂ ਪਰ ਤੁਹਾਡੇ ਨਾਲ ਖੜੇ ਹਾਂ ਜਿਹੜਾ ਤੁਹਾਡਾ ਫੈਸਲਾ ਹੋਊਗਾ। ਇਹ ਨਾ ਸਮਝੋ ਵੀ ਅਸੀਂ ਇਕੱਲੇ ਹਾਂ। ਪੂਰਾ ਜਗਰਾਉਂ, ਪੂਰੇ ਪੰਜਾਬ ਦੇ ਲੋਕ, ਜੱਗਾ, ਮਨੀ, ਇਹ ਸਾਰੇ ਅਸੀਂ ਤੁਹਾਡੇ ਨਾਲ ਖੜਾਂਗੇ। ਇਕੱਲੇ ਨਹੀਂ ਮਹਿਸੂਸ ਕਰਨਾ, ਜਿੰਨੇ ਜੋਗਰੇ ਅਸੀਂ ਤੁਹਾਡੇ ਨਾਲ ਖੜ੍ਹੇ। ਤੇ ਤਕੜੇ ਰਹੋ।
ਪੀੜਿਤ ਪਰਿਵਾਰ ਨਾਲ ਹਮਦਰਦੀ ਪ੍ਰਗਟ ਕਰਦੇ ਹੋਏ ਵੜਿੰਗ ਨੇ ਕਬੱਡੀ ਖਿਡਾਰੀ ਤੇਜਪਾਲ ਦੇ ਕਤਲ ਤੇ ਕਿਹਾ ਕਿ ਜਿਸ ਤਰੀਕੇ ਨਾਲ ਐਸਐਸਪੀ ਦਫ਼ਤਰ ਦੇ ਨੇੜੇ ਹਮਲਾ ਕੀਤਾ ਗਿਆ ਹੈ, ਉਸ ਤੋਂ ਪਤਾ ਲੱਗਦਾ ਹੈ ਕਿ ਉਹਨਾਂ ਨੂੰ ਕਾਨੂੰਨ ਦਾ ਕੋਈ ਡਰ ਹੀ ਨਹੀਂ ਹੈ। ਵੜਿੰਗ ਨੇ ਕਿਹਾ ਕਿ ਪੰਜਾਬ ਵਿੱਚ ਇਹ ਆਮ ਗੱਲ ਹੋ ਗਈ ਹੈ ਕਿ ਕਾਤਲ ਆਪਣੀ ਮਰਜ਼ੀ ਨਾਲ ਕਤਲ ਕਰ ਸਕਦੇ ਹਨ, ਉਹਨਾਂ ਨੂੰ ਰੋਕਣ ਵਾਲਾ ਕੋਈ ਨਹੀਂ ਹੈ। ਉਹਨਾਂ ਕਿਹਾ ਕਿ ਇਸ ਤੋਂ ਪਤਾ ਲੱਗਦਾ ਹੈ ਕਿ ਇਹ ਹੁਣ ਪੰਜਾਬ ਵਿੱਚ ਆਮ ਹੋ ਗਿਆ ਹੈ, ਜਿਵੇਂ ਕਿ ਬਿਹਾਰ ਅਤੇ ਉੱਤਰ ਪ੍ਰਦੇਸ਼ ਵਰਗੇ ਰਾਜਾਂ ਵਿੱਚ ਹੁੰਦਾ ਸੀ।
ਇਹ ਕਿਹੜਾ ਪਹਿਲਾ ਹਾਦਸਾ ਹੈ? ਨੰਗਲ ਅੰਬੀਆਂ ਤੋਂ ਲੈ ਕੇ ਲਗਾਤਾਰ ਸਿੱਧੂ ਮੂਸੇਵਾਲੇ ਤੋਂ ਲੈ ਕੇ ਹਾਦਸੇ, ਹਾਦਸਾ, ਹਰ ਰੋਜ਼ ਨਵਾਂ ਹਾਦਸਾ। ਇਸੇ ਤਰ੍ਹਾਂ ਹੀ ਤੁਸੀਂ ਦੇਖੋ, ਮੋਹਾਲੀ ਦੇ ਵਿੱਚ ਹੁਣੇ ਇਨਫੋਰਮੇਸ਼ਨ ਆਈ ਹੈ ਕਿ ਉੱਥੇ ਵੀ ਇਸ ਤਰ੍ਹਾਂ ਦੀ ਕੋਈ ਘਟਨਾ ਨੂੰ ਅੰਜਾਮ ਦੇ ਗਿਆ। ਮੈਂ ਕੱਲ ਜਲੰਧਰ ਜਾ ਕੇ ਆਇਆ, ਬਰਨਾਲਾ ਦੀ ਘਟਨਾ ਹੈ ਕਿ ਇੱਕ
ਵਿੱਚ ਲੋਗੋ ਨਹੀਂ ਲੈਣਾ।
ਉੱਥੇ ਵੀ ਇੱਕ ਦੁਕਾਨਦਾਰ ਨੂੰ ਲੁੱਟ ਕੇ ਲੈ ਗਏ, ਗੋਲੀਆਂ ਚਲਾ ਦਿੱਤੀਆਂ। ਸੋ ਹਰ ਰੋਜ਼ ਦੀ ਇੱਕ ਨਵੀਂ ਖਬਰ ਹੈ।
ਠੀਕ ਹੈ ਜੀ।
ਜਿਹੜਾ ਕਿ ਪੰਜਾਬ ਇਦਾਂ ਦਾ ਨਹੀਂ ਸੀ, ਪਰ ਪੰਜਾਬ ਨੂੰ ਇਦਾਂ ਦਾ ਬਣਾ ਦਿੱਤਾ ਗਿਆ ਅੱਜ ਦੀ ਸਰਕਾਰ ਨੇ ਤੇ ਅੱਜ ਦੀ ਪੰਜਾਬ ਦੀ ਪੁਲਿਸ ਨੇ। ਹਰ ਰੋਜ਼ ਮਾਂ-ਬਾਪ, ਇੱਕ ਤਾਂ ਉਹਦਾ ਬੱਚਾ ਮਰ ਗਿਆ, ਹੁਣ ਉਹ ਪੋਸਟਮਾਰਟਮ ਵਾਸਤੇ ਵੇਟ ਕਰੇਗੀ, ਫਿਰ ਉਹ ਸਾਡੀ ਮਾਤਾ ਉਹਨੂੰ ਅੰਤਿਮ ਸੰਸਕਾਰ ਕਰੇਗੀ, ਭੈਣ ਬਾਹਰ, ਇੱਕ ਹੀ ਪੁੱਤ ਸੀ, ਨਾ ਕੋਈ ਚਾਚਾ ਹੈ ਨਾ ਤਾਇਆ ਹੈ। ਸ਼ਰਮ ਆਉਣੀ ਚਾਹੀਦੀ ਹੈ ਪੰਜਾਬ ਦੀ ਪੁਲਿਸ ਨੂੰ ਤੇ ਪੰਜਾਬ ਦੀ ਸਰਕਾਰ ਨੂੰ ਔਰ ਮੁੱਖ ਮੰਤਰੀ ਸਾਹਿਬ ਨੂੰ ਕਿ ਜਿੰਨਾ ਚਿਰ ਇਸ ਤੇ ਤੁਸੀਂ ਤਵੱਜੋ ਨਾ ਦਿੱਤੀ, ਸਭ ਕੁਝ ਬੇਕਾਰ ਹੈ। ਕੋਈ ਡਿਵੈਲਪਮੈਂਟ ਨਹੀਂ, ਕੋਈ ਇੰਡਸਟਰੀ ਨਹੀਂ, ਜਿੰਨਾ ਚਿਰ ਸਾਡੇ ਬੱਚੇ ਨਹੀਂ ਮਰੇ। ਕੁਝ ਬੱਚੇ ਨਸ਼ੇ ਨੇ ਖਾ ਲਏ, ਕੁਝ ਬੱਚਿਆਂ ਦੇ ਹੱਥਾਂ ਦੇ ਵਿੱਚ ਇਹ ਹਥਿਆਰ ਆ ਗਏ ਔਰ ਇਸ ਤਰ੍ਹਾਂ ਜਿਹੜਾ ਦਿਨ ਦਿਹਾੜੇ ਕਤਲੇਆਮ ਹੈ। ਕੱਲ ਦੀ ਜਿਹੜੀ ਇਹ ਘਟਨਾ ਹੈ, ਕਹਿੰਦੇ ਅੱਧਾ ਘੰਟਾ ਐਸਐਸਪੀ ਦੇ ਦਫ਼ਤਰ ਦੇ ਨਾਲ ਲੜਾਈ ਚੱਲਦੀ ਰਹੀ।
ਬੇਖੌਫ। ਇਹ ਦਿਨ ਦਿਹਾੜੇ ਦਾ ਕਿੰਨੇ ਵਜੇ ਦਾ ਹੈਗਾ? 2 ਵਜੇ ਦਾ ਵਾਕਿਆ ਹੈ। ਤੇ ਜੇ 2 ਵਜੇ ਸ਼ਹਿਰ ਦੇ ਵਿੱਚ ਐਸਐਸਪੀ ਦਫ਼ਤਰ ਦੇ ਨਾਲ ਇਹ ਕੰਮ ਘਟਨਾ ਵਾਪਰੀ ਹੈ, ਤੇ ਫਿਰ ਤੁਸੀਂ ਸਮਝ ਲਓ 10:30 ਵਜੇ ਕੱਲ 11 ਵਜੇ ਉਹ ਜਿਹੜੀਆਂ ਲੁੱਟ ਖੋਹ ਜਲੰਧਰ ਹੋਈ ਹੈ ਦਿਨ ਦਿਹਾੜੇ ਪਿਸਤੌਲ ਲੈ ਕੇ, ਉਹ 11 ਵਜੇ ਭਰੇ ਬਾਜ਼ਾਰ ਦੇ ਵਿੱਚ। ਤੇ ਹਾਲਾਤ ਤੁਸੀਂ ਜਾਣ ਸਕਦੇ ਹੋ ਕਿ ਅੱਜ ਪੰਜਾਬ ਦੇ ਹਾਲਾਤ ਕੀ ਹੈ।
ਇੱਕ ਮੈਂ ਹੋਰ ਵੀ ਦੱਸਣਾ ਚਾਹੂੰਗਾ, ਡੇਲੀ ਪੋਸਟ ਤੋਂ ਵੀ ਇੱਕ ਫੋਨ ਆਇਆ ਹੈ ਜੱਸੀ ਘੁੰਮ ਕਰਕੇ, ਉਹ ਕਹਿ ਰਹੇ ਨੇ ਕਿ ਅਸੀਂ ਇਹ ਜਿਹੜਾ ਕਿ ਕਤਲ ਕਰਾਇਆ, ਅਸੀਂ ਇਹਦੀ ਜ਼ਿੰਮੇਵਾਰੀ ਲੈ ਰਹੇ ਹਾਂ।
ਮੈਂ ਤਾਂ ਤੁਹਾਨੂੰ ਕਿਹਾ ਹੈ,
ਇਹ ਹਾਲਾਤ ਨੇ ਕਿ ਫੋਨ ਕਰਕੇ ਦੱਸਿਆ ਜਾ ਰਿਹਾ, ਸੋਸ਼ਲ ਮੀਡੀਆ ਤੇ ਪਾਇਆ ਜਾ ਰਿਹਾ।
ਮੈਂ ਕਹਿ ਰਿਹਾ ਹਾਂ ਕਿ ਇਹ ਛੋਟੇ ਛੋਟੇ ਹੁਣ ਦਲ ਬਣ ਗਏ ਹੈ, ਨਵਾਂ ਗੈਂਗ ਵਾਰ ਚੱਲ ਪਈ ਹੈ। ਜਿਹੜਾ ਮੁੰਡਾ ਵਿਹਲਾ ਤੁਰਿਆ ਫਿਰਦਾ, ਉਹ ਬੰਦਾ ਮਾਰ ਕੇ ਉਹਦੀ ਜ਼ਿੰਮੇਵਾਰੀ ਲੈਂਦਾ ਹੈ, ਤਾਂ ਜੋ ਉਹਨੂੰ ਫਿਰੌਤੀਆਂ ਤੇ ਪੈਸਾ ਹੋਰ ਇਕੱਠਾ ਹੋਣ ਲੱਗ ਪਿਆ। ਉਹ ਕਹਿੰਦਾ ਵੀ ਫਲਾਣਾ ਮੈਂ ਮਾਰਿਆ। ਟੈਰਰ ਫੈਲਾਉਣ ਦਾ ਮਾਹੌਲ ਜਿਹੜਾ ਪੂਰੇ ਪੰਜਾਬ ਦੇ ਵਿੱਚ ਹੈ। ਇਸ ਤਰ੍ਹਾਂ ਤਾਂ ਜਦੋਂ ਅੱਤਵਾਦ ਸੀ ਉਦੋਂ ਵੀ ਨਹੀਂ ਸੀਗਾ, ਮਾੜੇ ਦਿਨ ਸੀ। ਇਹ ਤਾਂ ਨਵੀਂ ਕਹਾਣੀ ਸੁਣਨ ਨੂੰ ਮਿਲੀ ਹੈ ਕਿ ਬੰਦਾ ਮਾਰ ਕੇ ਨਹੀਂ, ਬੰਦਾ ਡਰਦਾ ਰਹਿੰਦਾ ਹੈ, ਛੁਪ ਜਾਂਦਾ ਹੈ, ਲੜਾਈ 'ਚ ਬੰਦਾ ਮਰ ਗਿਆ। ਇੱਥੇ ਦੱਸਦੇ ਆ, ਤੁਸੀਂ ਕਹਿੰਦੇ ਨਿਊਜ਼ ਚੈਨਲ ਨੂੰ ਹੀ ਦੱਸਿਆ ਜਾ ਰਿਹਾ ਕਿ ਅਸੀਂ ਮਾਰਿਆ, ਦੱਸੋ ਅਸੀਂ ਜ਼ਿੰਮੇਵਾਰੀ ਲੈਂਦੇ।
ਵੜਿੰਗ ਸਾਹਿਬ, ਸਾਹਮਣੇ ਤਸਵੀਰ ਲੱਗੀ ਹੋਈ ਹੈ, ਸੰਦੀਪ ਨੰਗਲ ਅੰਬੀਆ ਵੀ ਉੱਥੇ ਨੇ, ਦੀਪ ਸਿੱਧੂ ਵੀ ਉੱਥੇ ਨੇ, ਸਿੱਧੂ ਮੂਸੇਵਾਲਾ ਵੀ ਉੱਥੇ ਨੇ। ਹੁਣ ਤੇਜਪਾਲ ਦੀ ਤਸਵੀਰ ਵੀ ਐਂ ਲੱਗੇਗੀ, ਯਾਦਾਂ 'ਚ ਰਹਿ ਜਾਏਗੀ।
ਹਾਂਜੀ, ਉਹਦੀ ਮਾਂ ਨੂੰ ਪੁੱਛੋ ਜਿਹਨੇ ਆਪਦੇ ਢਿੱਡ 'ਚ ਰੱਖ ਕੇ ਉਹਨੂੰ ਜਨਮ ਦਿੱਤਾ, ਅੱਜ ਉਹਦੇ ਕੀ ਹਾਲਾਤ ਹੈ। ਮੈਂ ਜਦੋਂ ਦਾ ਆਇਆ ਇੱਕ ਸੈਕਿੰਡ ਉਹਨੇ ਸਾਹ ਨਹੀਂ ਲਿਆ, ਚੀਕਾਂ ਮਾਰ ਮਾਰ।